ਹੈਲੋ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਕਮਲ ਪੰਜਾਬੀ ਵਿਰਸਾ ਤੇ। ਸੋ ਜਿੱਦਾਂ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਹੈ ਪਿਛਲੀਆਂ ਵੀਡੀਓਜ਼ ਦੇਖ ਕੇ ਕਿ ਆਪਾਂ ਵਾਪਸ ਆ ਗਏ ਕੈਨੇਡਾ। ਸੋ ਹੁਣ ਜਿਹੜੇ ਵਲੌਗ ਜਾਂ ਵੀਡੀਓਜ਼ ਕੁਝ ਵੀ ਆਉਣਗੀਆਂ, ਉਹ ਹੋਣਗੀਆਂ ਕੈਨੇਡਾ ਦੀਆਂ। ਸੋ ਕਾਫੀ ਇਨਫੋਰਮੇਟਿਵ ਵੀਡੀਓਜ਼ ਨੇ ਜਿਹੜੀਆਂ ਆਉਣਗੀਆਂ ਇਹਦੇ ਵਿੱਚ, ਤੇ ਫਨ ਮਜ਼ੇ ਵਾਲੀਆਂ ਵੀਡੀਓਜ਼ ਵੀ ਜਿਹੜੀਆਂ ਹੈਗੀਆਂ ਆਉਂਦੀਆਂ ਰਹਿਣਗੀਆਂ, ਨਾਰਮਲ ਵਲੌਗ ਵੀ ਆਉਂਦੇ ਰਹਿਣਗੇ। ਸੋ ਜਿਵੇਂ ਕਿ ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਹੀ ਗਿਆ ਕਿ ਅੱਜ ਮੈਂ ਚੱਲੀ ਹਾਂ ਜੌਬ ਲੱਭਣ, ਕਿਉਂਕਿ ਮੈਂ ਜਦੋਂ ਪਹਿਲਾਂ ਕੈਨੇਡਾ ਛੱਡ ਕੇ ਗਈ ਸੀ ਤਾਂ ਮੈਂ ਆਪਣੇ ਵੱਲੋਂ ਕੈਨੇਡਾ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਚੱਲ ਗਈ ਸੀ। ਸੋ ਸਭ ਕੁਛ ਰੈਪ ਅਪ ਕਰਕੇ, ਪਰ ਕਿਸੇ ਨਾ ਕਿਸੇ ਰੀਜ਼ਨ ਕਰਕੇ ਮੈਨੂੰ ਦੁਬਾਰਾ ਵਾਪਸ ਆਉਣਾ ਪੈ ਗਿਆ ਅਤੇ ਹੁਣ ਮੈਂ ਫਾਈਨਲੀ ਹਮੇਸ਼ਾ ਹਮੇਸ਼ਾ ਲਈ ਕੈਨੇਡਾ ਮੂਵ ਹੋ ਗਈ ਹਾਂ ਅਤੇ ਹੁਣ ਮੇਨ ਕੰਮ ਕੰਮ ਲੱਭਣਾ ਆ। ਸੋ ਆਪਾਂ ਚੱਲੇ ਹਾਂ ਹੁਣ, ਇੱਕ ਦੋ ਮਤਲਬ ਏਜੰਸੀਆਂ ਨੇ ਉੱਥੇ, ਅਤੇ ਮੇਰਾ ਸਿਕਿਉਰਿਟੀ ਦਾ ਲਾਇਸੈਂਸ ਬਣਿਆ ਹੋਇਆ ਸੀ ਅਲਬਰਟਾ ਦਾ। ਸੋ ਮੈਂ ਹੁਣ ਉਹ ਸਿਕਿਉਰਿਟੀ ਦੀ ਇੱਕ ਦੋ ਜਿਹੜੇ ਇੱਥੇ ਏਜੰਸੀਜ਼ ਨੇ ਜਾਂ ਆਫਿਸ ਨੇ, ਉੱਥੇ ਚੱਲੀ ਹਾਂ ਮੈਂ, ਦੇਖਦੇ ਹਾਂ ਕੀ ਬਣਦਾ ਉੱਥੇ। ਉਸ ਤੋਂ ਬਿਨਾਂ ਇੱਕ ਦੋ ਏਜੰਸੀ 'ਚ, ਕਿਉਂਕਿ ਫਿਲਹਾਲ ਹਜੇ ਜਿਹੜੀ ਵੀ ਸਰਵਾਈਵਲ ਜੋਬ ਆ ਮੈਂ ਉਹ ਦੇਖਣੀ ਆ। ਅਤੇ ਉਸ ਤੋਂ ਬਿਨਾਂ ਨਾ ਮੇਰਾ ਇੱਕ ਇੰਟਰਵਿਊ ਜਿਹੜਾ ਹੈਗਾ ਕਲੀਅਰ ਹੋਇਆ ਆ I T support ਦਾ, ਅਤੇ ਉਹਨਾਂ ਦਾ ਮਤਲਬ ਉਹਨਾਂ ਦੀ ਜਿਹੜੀ ਟੈਸਟ ਸੀ, ਅਸਾਈਨਮੈਂਟ ਸੀ, ਉਹ ਵੀ ਕਲੀਅਰ ਹੋ ਗਈਆਂ। ਉਹਨਾਂ ਦੀ ਜਿਹੜੀ ਇੰਟਰਵਿਊ ਸੀ, ਫਾਈਨਲ ਇੰਟਰਵਿਊ ਵੀ ਮੇਰੀ ਕਲੀਅਰ ਹੋ ਗਈ। ਬਟ ਹਜੇ ਤੱਕ ਉਹਨਾਂ ਵੱਲੋਂ ਜਿਹੜਾ ਹੈਗਾ ਕਨਫਰਮੇਸ਼ਨ ਲੈਟਰ ਜਾਂ ਕਹਿ ਲਓ ਆਫਰ ਲੈਟਰ, ਉਹ ਹਜੇ ਤੱਕ ਨਹੀਂ ਆਇਆ। ਬਟ ਉਹਨਾਂ ਨੇ ਕਿਹਾ ਸੀ ਇੱਕ ਹਫ਼ਤੇ ਦਾ ਪ੍ਰੋਸੈਸ ਆ। ਬਟ ਮੈਨੂੰ ਐਵੇਂ ਹੈ ਕਿ ਜਦ ਤੱਕ ਉਹ ਨਹੀਂ ਆਉਂਦਾ, ਉਹ ਤੋਂ ਬਿਨਾਂ ਵੀ ਮੈਂ ਆਪਣੀ ਜਿਹੜੀ ਜੋਬ ਆ ਹੋਰ ਕੋਈ ਵੀ ਪਤਾ ਕਰਕੇ ਰੱਖਾਂ, ਕਿਉਂਕਿ ਮੈਂ ਇੱਕ ਜੋਬ ਦੇ ਸਹਾਰੇ ਨਹੀਂ ਰਹਿ ਸਕਦੀ ਹੈਗੀ, ਕਿਉਂਕਿ ਹੱਥ 'ਤੇ ਹੱਥ ਰੱਖ ਕੇ ਬਹਿ ਜਾ ਵੀ ਹਾਂ ਠੀਕ ਆ ਉਹਨਾਂ ਦੀ ਹਾਂ ਉਹ ਆਊਗੀ ਆਊਗੀ, ਮੈਨੂੰ ਨਹੀਂ ਪਤਾ ਵੀ ਕੀ ਹੋਣਾ ਕੀ ਨਹੀਂ। ਸੋ ਇਸ ਕਰਕੇ ਆਪਾਂ ਦੇਖਦੇ ਹਾਂ ਹੋਰ ਜੋਬ ਵੀ, ਅਤੇ ਦੇਖਦੇ ਹਾਂ ਤੁਹਾਨੂੰ ਕਿ ਕਿੱਥੇ ਕਿੱਥੇ ਜਾਂਦੀ ਹਾਂ ਅਤੇ ਕਿੱਥੇ ਕੁਛ ਹੁੰਦਾ ਹੈ ਅੱਜ ਕਿ ਨਾ। ਅਤੇ ਆਲਸੋ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀਗਾ ਹੈ ਨਾ ਕਿ ਮੈਂ ਬਾਬਾ ਜੀ ਦੀ, ਬਾਬਾ ਦੀਪ ਸਿੰਘ ਜੀ ਦੀ ਫੋਟੋ 'ਤੇ ਹੈ ਨਾ ਜੋਤ ਲੈ ਕੇ ਆਈ ਸੀ ਆਪਣੇ ਨਾਲ ਇੰਡੀਆ ਤੋਂ, ਕਿਉਂਕਿ ਮੈਨੂੰ ਐਵੇਂ ਸੀ ਇੱਥੇ ਆ ਕੇ ਮੈਂ ਨਾ ਛੋਟੀ ਜਿਹੀ ਐਵੇਂ ਦੀ ਸਪੇਸ ਬਣਾਵਾਂ ਜਿੱਥੇ ਮੈਂ ਪਾਠ ਕਰ ਸਕਾਂ ਜਾਂ ਹੈ ਨਾ ਵੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਵਧੀਆ ਫੀਲ ਹੋ ਸਕੇ। ਸੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਉਹ ਜਿਹੜਾ ਸੈਟਅਪ ਆ ਮੈਂ ਕਿਵੇਂ ਕੀਤਾ ਹੈ। So this is the setup, ਅਤੇ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਹੈਗੀ ਆ ਮੈਂ ਫੋਟੋ ਇੱਥੇ ਰੱਖੀ ਆ, ਜੋਤ ਅਤੇ ਗੁਟਕਾ ਸਾਹਿਬ ਵੀ ਇੱਥੇ ਰੱਖ ਲਏ ਹੋਏ ਨੇ। ਸੋ ਇਹ ਹਲੇ ਛੋਟਾ ਜਿਹਾ ਸੈਟਅਪ ਕੀਤਾ ਹੈ, ਜਿੱਦਾਂ ਜਿੱਦਾਂ ਆਪਾਂ ਵਾਹਿਗੁਰੂ ਮਿਹਰ ਕਰੂਗਾ ਅਤੇ ਆਪਾਂ ਵਧੀਆ ਇੱਕ ਵੱਡਾ ਟੇਬਲ ਲਿਆ ਕੇ ਸਾਰਾ ਕੁਛ ਸੈੱਟ ਕਰਕੇ ਉੱਥੇ ਰੱਖਾਂਗੇ। ਸੋ ਬਾਬਾ ਜੀ ਮਿਹਰ ਕਰਿਓ, ਅੱਜ ਮੈਂ ਚੱਲੀ ਹਾਂ ਕੰਮ ਲੱਭਣ। ਸੋ I hopefully ਕਿ ਕੰਮ ਲੱਭ ਜੇ ਵਾਹਿਗੁਰੂ ਜੀ। ਜਲਦੀ ਜਲਦੀ ਹੋ ਰਹੀ ਹਾਂ ਤਿਆਰ, ਅਤੇ ਬਹੁਤ ਜਲਦੀ ਜਿਹੜਾ ਆਪਣਾ ਹੈਗਾ ਰੂਮ ਦਾ ਟੂਰ ਉਹ ਵੀ ਅਪਲੋਡ ਕਰੂੰਗੀ। ਹਜੇ ਥੋੜ੍ਹਾ ਜਿਹਾ ਮੈਸਅਪ ਹੋਇਆ ਪਿਆ, ਜਦੋਂ ਸਾਰਾ ਕੁਝ ਸੈੱਟ ਹੋ ਗਿਆ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਆਪਣਾ ਰੂਮ ਟੂਰ ਜਿਹੜਾ ਹੈਗਾ ਅਪਲੋਡ ਕਰੂੰਗੀ ਔਰ ਦੱਸੂੰਗੀ ਕੀ ਰੈਂਟ ਆ ਜਾਂ ਕੀ ਕਿੰਨਾ ਸਾਰਾ ਕੁਝ ਹੈਗਾ ਆ। ਸਨਸਕਰੀਨ ਬਹੁਤ ਜ਼ਰੂਰੀ ਹੈ ਕਿਉਂਕਿ ਬਹੁਤ ਜ਼ਿਆਦਾ ਧੁੱਪ ਆ, ਬਹੁਤ ਜ਼ਿਆਦਾ।
ਕੈਨੇਡਾ ਆਉਂਦੇ ਸਾਰ ਹੀ ਪਿੰਪਲ ਹੋ ਗਿਆ। ਚੰਗਾ ਭਲਾ ਸੀਗੀ ਇੰਡੀਆ ਮੈਂ, ਵਧੀਆ ਹੁੰਦੀ ਸੀਗੀ। ਸੋ ਓਕੇ, ਗਰਮੀ ਬਹੁਤ ਜ਼ਿਆਦਾ ਹੈ। I hope ਕਿ ਮੈਂ ਵਾਲ ਬੰਨ੍ਹ ਲਾਂ ਕਿ ਖੁੱਲ੍ਹੇ ਛੱਡ ਲਾਂ, ਦੇਖਦੀ ਹਾਂ। ਸੋ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਤਿਆਰ ਹੋਣ ਤੋਂ ਬਾਅਦ 'ਚ। ਹਾਂਜੀ, ਸੋ ਹੁਣ ਮੈਂ ਆ ਗਈ ਸੀ ਰੈਡੀ, ਹੁਣ ਮੈਂ ਲੱਗੀ ਸੀ ਜਾਣ। I hope ਕਿ ਕੋਈ ਨਾ ਕੋਈ ਕੰਮ ਮਿਲ ਜੇ। ਵੈਸੇ ਤਾਂ ਇੰਨੀ ਸੌਖਾ ਹੈ ਨਹੀਂ ਹਜੇ ਕੈਨੇਡਾ 'ਚ ਕੰਮ ਮਿਲਣਾ, ਬਟ ਹੋਪਫੁਲੀ ਬਾਬਾ ਜੀ ਮਿਹਰ ਕਰਨਗੇ, ਕੰਮ ਮਿਲ ਜੇ, ਕਿਉਂਕਿ ਟਰਾਈ ਕਰੇ ਬਿਨਾਂ ਤਾਂ ਮਿਲਣਾ ਨਹੀਂ ਹੈਗਾ। ਸੋ ਚੱਲਦੇ ਹਾਂ ਜੀ, ਸਭ ਤੋਂ ਪਹਿਲਾਂ ਸਿਕਿਉਰਿਟੀ ਆਫਿਸ ਚੱਲਦੇ ਹਾਂ, ਉਸ ਤੋਂ ਬਿਨਾਂ ਏਜੰਸੀ ਚੱਲਦੇ ਹਾਂ, ਦੇਖਦੇ ਹਾਂ ਅੱਜ ਕੰਮ ਮਿਲਦਾ ਕਿ ਨਹੀਂ। ਹਾਂਜੀ, ਹਜੇ ਤੱਕ ਦੋ ਆਫਿਸਿਸ 'ਚ ਗਏ ਹਾਂ। ਇੱਕ ਦੇ ਵਿੱਚ ਉਹਨਾਂ ਨੇ ਰੈਜ਼ਿਊਮੇ ਲੈ ਲਿਆ ਹੈ ਮੇਰਾ। ਉਹਨਾਂ ਨੇ ਕਿਹਾ ਕਿ ਆਪਾਂ ਹਾਇਰਿੰਗ ਕਰ ਰਹੇ ਹਾਂ, ਬਟ ਹਾਇਰਿੰਗ ਕਰ ਰਹੇ ਹਾਂ ਐਜ਼ ਅ ਐਡਮਿਨ। ਸੋ ਮੈਂ ਕਿਹਾ ਵੀ ਹਾਂ, ਮੇਰੇ ਕੋਲ ਐਕਸਪੀਰੀਅੰਸ ਹੈਗਾ ਐਡਮਿਨ ਦਾ ਵੀ। ਸੋ ਉੱਥੇ ਦੇ ਕੇ ਆਈ ਹਾਂ ਰੈਜ਼ਿਊਮੇ ਔਰ ਇੱਕ ਜਗ੍ਹਾ ਤੇ ਉਹਨਾਂ ਨੇ ਸਾਫ਼ ਹੀ ਮਨਾ ਕਰਤਾ ਕਿ sorry, we don't have any openings right now. ਤੁਹਾਨੂੰ ਪਤਾ ਹੀ ਕੈਨੇਡਾ ਦੇ ਹਾਲ ਇਸ ਟਾਈਮ ਤੇ ਕੀ ਨੇ। ਸੋ ਹੁਣ ਚੱਲਦੇ ਹਾਂ ਨੈਕਸਟ ਸਿਕਿਉਰਿਟੀ ਕੰਪਨੀ ਕੋਲ, ਦੇਖਦੇ ਉੱਥੇ ਕੀ ਬਣਦਾ। ਪਲੀਜ਼ ਬਾਬਾ ਜੀ, ਅੱਜ ਕੰਮ ਮਿਲ ਜਾਵੇ, ਬਹੁਤ ਔਖਾ ਹੈ ਨਹੀਂ ਤੇ। ਦੇਖਦੇ ਆ ਮਿਲਦੇ ਆ ਕਿ ਨਹੀਂ। ਪਲੀਜ਼ ਤੁਸੀਂ ਸਾਰੇ ਜਾਣੇ ਵੀ ਪ੍ਰੇ ਕਰਿਓ ਕਿ ਮੈਨੂੰ ਕੰਮ ਮਿਲ ਜਾਵੇ। I hope ਕਿ ਮੈਨੂੰ ਛੇਤੀ ਕੰਮ ਮਿਲ ਜਾਵੇ। ਵੈਸੇ ਨਾ ਰੈਫਰੈਂਸਸ ਬਹੁਤ ਕੰਮ ਆਉਂਦੀਆਂ ਨੇ। ਹੁਣ ਮੈਨੂੰ ਲੱਗਦਾ ਮੈਨੂੰ ਆਪਣੇ ਸਾਰੇ ਜਿਹੜੇ ਫਰੈਂਡਸ ਨੇ ਉਹਨਾਂ ਨੂੰ ਕਾਲ ਕਰਨੀ ਪੈਣੀ ਆ ਸੋ that ਕੰਮ ਮਿਲ ਸਕੇ। Let's see. ਹੁਣ ਮੈਂ ਪਹੁੰਚ ਗਈ ਹਾਂ ਡਾਲਰਾਮਾ, ਕਿਉਂਕਿ ਮੈਂ ਡਾਲਰਾਮਾ ਤੋਂ ਇੱਕ ਦੋ ਚੀਜ਼ਾਂ ਲੈਣੀਆਂ ਸੀ। ਜਿਹੜੀ ਮੇਨ ਚੀਜ਼ ਸੀਗੀ ਉਹ ਇਹ ਸੀਗੀ ਵੀ ਮੈਂ ਬਾਬਾ ਜੀ ਦੀ ਜੋਤ ਜਲਾਉਣ ਵਾਸਤੇ ਮੈਨੂੰ ਉਹ ਮੈਚ ਸਟਿਕ ਚਾਹੀਦੀ ਸੀ, ਸੀਖਾਂ ਦੀ ਡੱਬੀ ਚਾਹੀਦੀ ਸੀ, ਤਾਂ ਮੈਂ ਉਹ ਲੈਣ ਆਈ ਹਾਂ। ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬਾਕੀ ਬਾਕੀ ਚੀਜ਼ਾਂ ਨਹੀਂ ਵੀ ਲਊਂਗੀ ਤਾਂ ਵੀ ਕੋਈ ਜ਼ਰੂਰੀ ਨਹੀਂ, ਕਿਉਂਕਿ ਮੈਂ ਜੋਤ ਲਾਉਣੀ ਹੁੰਦੀ ਹੈ, ਬਹੁਤ ਔਖਾ ਹੁੰਦਾ, ਕਿਉਂਕਿ ਮੈਨੂੰ ਲਾਈਟਰ ਨਾਲ ਜੋਤ ਲਾਉਣੀ ਬਹੁਤ ਔਖੀ ਲੱਗਦੀ ਆ, ਹੈ ਨਾ। ਮਤਲਬ ਹਾਲਾਂਕਿ ਯੂਜ਼ ਨਹੀਂ ਕੀਤਾ ਹੋਇਆ ਹੈ ਕਿਸੇ ਹੋਰ ਨੇ, ਮੈਂ ਖਰੀਦਿਆ ਹੀ ਸੀ, ਪਰ ਆਪਣੇ ਆਪ ਦੇ ਮਨ ਨੂੰ ਐਵੇਂ ਲੱਗਦਾ ਰਹਿੰਦਾ ਵੀ ਕਿਉਂ ਕਿਉਂ ਹੈ ਨਾ ਤੁਸੀਂ ਯੂਜ਼ ਕਰਨਾ। ਸੋ ਚਲੋ ਡਾਲਰਾਮਾ, ਡਾਲਰਾਮਾ ਬਹੁਤ ਟਾਈਮ ਬਾਅਦ, ਆਲਮੋਸਟ ਮੈਨੂੰ ਲੱਗਦਾ ਛੇ ਸੱਤ ਮਹੀਨਿਆਂ ਬਾਅਦ ਮੈਂ ਡਾਲਰਾਮਾ ਚੱਲੀ ਹਾਂ ਕੈਨੇਡਾ ਜਦੋਂ ਵਾਪਸ ਆਈ ਹਾਂ ਹੁਣ। ਚਲੋ ਜੀ, ਚੱਲੀਏ ਡਾਲਰਾਮਾ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਚਲੋ ਜੀ, ਡਾਲਰਾਮਾ ਹੋ ਰਿਹਾ। ਚਲੋ ਚਲੋ। ਸੋ ਆ ਪਈ ਹੈ ਮੈਚ ਬਾਕਸ, ਚੱਕੋ। ਵਗਦੀ ਰਾਵੀ ਦੇ ਵਿੱਚ ਸੋਨੇ ਦੀਆਂ ਮੇਖਾਂ, ਵਗਦੀ ਰਾਵੀ ਦੇ ਵਿੱਚ ਸੋਨੇ ਦੀਆਂ ਮੇਖ, ਲੱਗ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਲੱਗ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਲੱਗ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਘਰ ਜਾਣ ਤੋਂ ਪਹਿਲਾਂ ਚੱਕ ਲਈਏ ਕੌਫੀ।
ਉਹਦਾ ਜ਼ਰੂਰੀ ਹੈ, ਉਹਦੇ ਸਹਾਰੇ ਹੀ ਤੇ ਜੀਂਦੇ ਹਾਂ ਆਪਾਂ। ਪਹਿਲਾਂ ਚੱਲਦੇ ਆ ਟਿਮ ਹਾਰਟਨ, ਫਿਰ ਚੱਲਦੇ ਆ ਘਰ। ਬਹੁਤ ਲੰਬੀ ਲਾਈਨ ਲੱਗੀ ਹੋਈ ਹੈ। ਅੱਗੇ ਕਹਿੰਦੇ ਹੁੰਦੇ ਸੀ ਨਾ ਬਈ ਡੌਨ ਨੂੰ ਫੜਨਾ ਮੁਮਕਿਨ ਹੀ ਨਹੀਂ, ਨਹੀਂ ਕੀ ਹੁੰਦਾ, ਡੌਨ ਨੂੰ ਫੜਨਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਆ। ਸੋ ਮੈਨੂੰ ਲੱਗਦਾ ਉਹੀ ਹਾਲ ਕੈਨੇਡਾ 'ਚ ਹੋਇਆ ਪਿਆ। ਕੰਮ ਦਾ ਮਿਲਣਾ ਮੁਸ਼ਕਿਲ ਨਹੀਂ ਕੈਨੇਡਾ 'ਚ, ਨਾਮੁਮਕਿਨ ਹੈ। ਪਰ ਕਮਲ ਨਾਮੁਮਕਿਨ ਨੂੰ ਹੁਣ ਮੁਮਕਿਨ ਕਰੂਗੀ। ਜੋ ਮਰਜ਼ੀ ਹੋ ਜਾਏ, ਕੰਮ ਤਾਂ ਲੈ ਕੇ ਛੱਡਣਾ ਆਹ ਹਫਤੇ ਦੇ ਵਿੱਚ ਵਿੱਚ। Hi, can I get one medium coffee triple triple? Yeah, thank you. ਹਾਂਜੀ, ਆਪਾਂ ਚੱਕ ਲਈ ਆ ਕਾਫੀ ਟਿਮ ਹਾਰਟਨ ਤੋਂ। I hope ਕਿ ਨੈਕਸਟ ਵਲੌਗ ਜਿਹੜਾ ਮੈਂ ਪਾਵਾਂ, ਉਹਦੇ ਵਿੱਚ ਮੈਂ ਗੁੱਡ ਨਿਊਜ਼ ਦੇ ਦੇਵਾਂ ਕਿ ਵੀ ਮੈਨੂੰ ਕੰਮ ਮਿਲ ਗਿਆ। ਇੱਕ ਹਫਤੇ ਦੇ ਵਿੱਚ ਵਿੱਚ ਕੰਮ ਲੈਣਾ ਚੈਲੰਜ ਹੈ ਇਹ ਮੇਰਾ। ਜੋ ਮਰਜ਼ੀ ਹੋ ਜਾਏ ਵੀ ਆਜ ਅੱਜ ਹੈਗਾ ਮੰਡੇ, ਬਸ ਜੋ ਮਰਜ਼ੀ ਹੋ ਜਾਏ, ਇੱਕ ਹਫਤੇ ਦੇ ਵਿੱਚ ਵਿੱਚ ਜਿਹੜਾ ਕੰਮ ਆ ਉਹ ਲੈਣਾ ਹੀ ਲੈਣਾ ਆ। ਕੰਮ ਕਰਨਾ ਸ਼ੁਰੂ ਕਰਨਾ ਬਹੁਤ ਔਖਾ ਹੋ ਜਾਣਾ ਨਹੀਂ ਤਾਂ ਇੱਕ ਹਫਤਾ। ਬਾਬਾ ਜੀ ਪਲੀਜ਼ ਲਾਜ ਰੱਖ ਲਿਓ। ਪੂਰੀ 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 ਮਿਹਨਤ ਕਰਾਂਗੇ ਕੰਮ ਲੱਭਣ 'ਚ ਵੀ ਤੇ ਉਸ ਤੋਂ ਬਾਅਦ ਕਰਨ 'ਚ ਵੀ। ਸੋ ਦੇਖੋ। ਹਾਂਜੀ, ਮੈਂ ਆ ਗਈ ਸੀ ਘਰ।
ਨਾਲੇ ਨਾਲੇ ਸਭ ਤੋਂ ਸਭ ਤੋਂ ਮੈਟਰ ਕਰਦਾ ਤੁਸੀਂ ਜਵਾਕ ਕਿਹਦੇ ਚੱਕਣੇ ਆ ਇਹ ਸਕੂਲ ਦੇ ਜਵਾਕ ਨੇ ਉਹ ਕਿ ਜੇ ਤੇ ਅਡਲਟ ਹੈਗੇ ਆ ਫਿਰ ਤੇ ਕੋਈ ਪ੍ਰੋਬਲਮ ਨਹੀਂ ਹੈਗੀ।
ਘਰ ਆ ਕੇ ਖਾਧੀ ਰੋਟੀ। ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਮੈਂ ਸਵੇਰੇ ਹੀ ਰੋਟੀ ਬਣਾ ਕੇ ਗਈ ਸੀ, ਬਟ ਉਦੋਂ ਖਾਣ ਦਾ ਮਨ ਨਹੀਂ ਕੀਤਾ ਸੀ। ਫਿਰ ਉਦੋਂ ਸਿਰਫ ਚਾਹ ਨਾਲ ਬਿਸਕਿਟ ਖਾ ਕੇ ਚੱਲ ਗਈ ਸੀ।
ਸਮਝੋ ਅੱਠਵੀਂ ਦਸਵੀਂ ਦੇ, ਬਟ ਜੇ ਬੱਚੇ ਹੈਗੇ ਫਿਰ ਤੇ ਬਹੁਤ ਔਖਾ।
ਹੁਣ ਫਿਰ ਲੱਗ ਗਈ ਸੀ ਭੁੱਖ, ਫਿਰ ਸਵੇਰ ਦੀ ਬਣੀ ਹੋਈ ਉਹੀ ਰੋਟੀ ਆ ਕੇ ਖਾਧੀ, ਤਾਂ ਭੁੱਖ 'ਚ ਉਹੀ ਸਵਾਦ ਲੱਗ ਰਹੀ ਸੀ ਮੈਨੂੰ।
ਕਿਉਂਕਿ ਬੱਚੇ ਬੁੱਚੇ ਸਾਰੇ ਬਹੁਤ।
ਹਾਂਜੀ, ਮੈਂ ਆ ਗਈ ਸੀ ਘਰ ਤੇ ਘਰ ਆ ਕੇ ਰੋਟੀ ਖਾਧੀ, ਜਿਵੇਂ ਤੁਸੀਂ ਦੇਖਿਆ। ਹੁਣ ਪੀਣ ਲੱਗੀ ਹਾਂ ਚਾਹ, ਰੱਖੀ ਹੋਈ ਹੈ ਮੈਂ ਚਾਹ। ਸੋ ਹੁਣ I don't know ਕਿ ਕਾਫੀ ਜਗ੍ਹਾ 'ਤੇ ਫੇਸਬੁੱਕ 'ਤੇ ਵੀ ਮੈਂ ਹੈਗਾ ਜਿਹੜੀ ਕਾਫੀ ਜਗ੍ਹਾ 'ਤੇ ਜਿਹੜੀ ਆਪਣੀ ਜੋਬ ਅਪਲਾਈ ਕੀਤੀ ਆ, ਬਹੁਤ ਰੈਫਰੈਂਸਸ ਵੀ ਜਿਹੜੀਆਂ ਹੈਗੀਆਂ ਨੇ ਯੂਜ਼ ਕੀਤੀਆਂ ਨੇ। ਹੋਪ ਸੋ ਕਿ ਇਸ ਵੀਕ ਦੇ ਵਿੱਚ ਵਿੱਚ ਜਿਹੜੀ ਹੈਗੀ ਆ ਮੈਨੂੰ ਜੋਬ ਮਿਲ ਜਾਵੇ। ਲੈਣੀ ਹੀ ਲੈਣੀ ਹੈ ਇਸ ਵੀਕ ਦੇ ਵਿੱਚ ਜੋਬ। ਤੇ ਮਿਲਦੀ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਬਾਏ, ਸਤਿ ਸ਼੍ਰੀ ਅਕਾਲ ਜੀ। ਤੇ ਮੇਬੀ ਨੈਕਸਟ ਵੀਡੀਓ ਦੇ ਵਿੱਚ ਗੁੱਡ ਨਿਊਜ਼ ਦਈਏ ਜੋਬ ਦੀ। Bye bye.